ਉਧਰੋਂ ਆਈਏ ਮਿੰਟੂ ਜੀ ਦੂਜੇ ਗੋਲਡੀ ਤੇ, ਧੂਰੀ ਵਾਲੇ ਗੋਲਡੀ ਤੇ। ਮਿੰਟੂ ਜੀ, ਉਹ ਤਾਂ 24 ਕੈਰਟ ਦਾ ਗੋਲਡ ਬਣ ਗਿਆ ਇਸ ਵੇਲੇ ਮਾਨ ਸਾਹਿਬ ਦਾ ਜੀ। ਕਹਿੰਦੇ ਕਿ ਬਈ, ਕਹਿੰਦਾ ਕਿ ਬਈ ਆ ਗਿਆ ਮੈਂ ਦੁਬਾਰਾ ਧੂਰੀ ਦੇ ਵਿੱਚ ਆ ਕੇ ਟੱਕਰਦਾ ਖਹਿਰਾ ਸਾਹਿਬ ਨੂੰ। ਕਹਿੰਦੇ ਕਿ ਬਈ ਇਹ ਗੱਲ ਕੀ ਬਣ ਗਈ ਮਿੰਟੂ ਜੀ? ਕਹਿੰਦੇ ਕਿ ਬਈ ਗੱਡੀ ਦਾ ਗੇਅਰ ਪਾਇਆ, ਜਾ ਕੇ ਕਿਤੇ ਚੰਡੀਗੜ੍ਹ ਬੈਠ ਗਏ।
ਪਤਾ ਕੀ ਗੱਲ ਹੈ ਮੇਨ ਤੇ ਇਹ ਚੀਜ਼ ਹੈ ਕਿ ਦਲ ਬਦਲੀ ਜਿਹੜੀ ਹੈ ਨਾ, ਦਲ ਬਦਲੀ ਫਲ ਰਹੀ ਹੈ ਰੌਲਾ ਗੋਲਡੀ ਦਾ, ਗੋਲਡੀ ਕੀ ਹੁਣ ਗੋਲਡੀ ਲੜੇਗਾ ਹੀ।
ਜੀ? ਜੀ।
ਤੁਸੀਂ ਮੈਨੂੰ ਗੱਲ ਦੱਸੋ, ਜਦੋਂ ਦੋ ਧਿਰਾਂ
ਜੀ
ਲੜ ਪਈਆਂ, ਫਸ ਪਈਆਂ, ਫਿਰ ਇੱਕ ਦੂਜੇ ਦੇ ਵਿਰੁੱਧ ਜ਼ੋਰ ਤੇ ਲੱਗਣਾ ਸੁਭਾਵਿਕ ਹੀ ਹੈ ਨਾ। ਹੁਣ ਕੀ ਗੋਲਡੀ ਆਖੇ ਕਿ ਖਹਿਰਾ ਸਾਹਿਬ ਕੋਈ ਗੱਲ ਨਹੀਂ, ਮੈਂ ਤੁਸੀਂ ਜਿੱਥੇ ਆਪਦਾ ਕੰਮ ਕਰੀ ਚੱਲੋ, ਮੈਂ ਹੱਥ ਜੋੜ ਕੇ ਘਰੇ ਬਹਿ ਜਾਊਂਗਾ
ਜੀ।
ਉਹਨੇ ਤੇ ਸੱਜਰਾ ਅੱਜ ਬਈ ਆਮ ਆਦਮੀ ਪਾਰਟੀ ਵਾਲਾ ਜਿਹੜਾ ਸਾਫਾ ਜਿਹਾ ਗਲ ਚ ਪਾਇਆ
ਜੀ, ਉਹ ਫਰ ਲਾਇਆ ਪਾਇਆ। ਹਾਂ,
ਤੇ ਉਹ ਵੈਸੇ ਵੀ ਕਹਿੰਦੇ ਹੁੰਦੇ ਆ ਨਾ ਕਿ ਜਿਹੜਾ ਨਵਾਂ ਨਵਾਂ ਮੁਸਲਮਾਨ ਬਣਿਆ ਹੋਵੇ ਉਹ ਅੱਲਾ ਅੱਲਾ ਉੱਚੀ ਉੱਚੀ ਕੂਕਦਾ
ਜੀ।
ਸੋ ਇਸ ਤਰ੍ਹਾਂ ਹੀ ਹੁੰਦਾ ਕਿ ਜਿਹੜਾ ਨਵਾਂ ਨਵਾਂ ਭਾਜਪਾ 'ਚ ਜਾਂਦਾ ਉਹ ਮੁਸਲਮਾਨਾਂ ਦੇ ਖਿਲਾਫ ਜੱਜ ਕੇ ਜ਼ਹਿਰ ਉਗਲਦਾ, ਹਿੰਦੂ ਮੁਸਲਿਮ ਜਾਣ ਕੇ ਕਰਦਾ। ਤੇ ਇਸ ਤਰ੍ਹਾਂ ਹੀ ਜਦੋਂ ਇੱਧਰ ਆਉਂਦਾ, ਅਗਲਾ ਪੱਟ ਤੇ ਥਾਪੀ ਮਾਰ ਕੇ ਕਹੂਗਾ ਨਾ ਕਿ ਮੈਂ ਹੁਣ ਘੇਰ ਕੇ ਵਿਖਾਊਂ।
ਬਿਲਕੁਲ, ਨਵਾਂ ਪਹਿਲਵਾਨ ਮਾਰਦਾ ਪੂਰੀਆਂ ਥਾਪੀਆਂ ਇੱਕ ਵਾਰੀ ਜੀ।
ਜਿਹੜੀ ਗੱਲ ਇਹ ਆ ਕਿ sukhpal Khaira ਨੇ ਅੱਜ ਕਹਿ ਲਓ ਕਿ ਇਹਨਾਂ ਦਾ ਜਿਹੜਾ ਛਾਲਾ ਸੀਗਾ ਨਾ, ਉਹਨੂੰ ਸੂਈ ਮਾਰਤੀ
ਜੀ,
ਇਹ ਕਹਿ ਕੇ ਕਿ ਦੇਖੋ ਜੀ ਗੋਲਡੀ ਜਿਹੜਾ ਹੈ ਉਹ ਡਰਦਾ ਭੱਜ ਗਿਆ। ਜਾਂਚ ਪੜਤਾਲ ਇੱਕ ਤਾਂ ਜਿੰਮਾਂ ਦੀ ਚੱਲਦੀ ਪਈ ਆ ਕਿ ਸਸਤੀਆਂ ਜਿੰਮਾਂ ਜਿਹੜੀਆਂ ਮਹਿੰਗੀਆਂ ਲੱਗੀਆਂ ਨੇ, ਦੂਜਾ ਕੋਈ ਟਾਇਲ ਫੈਕਟਰੀ ਆ ਜਿਹੜੀ ਉਹਦੇ ਚੋਂ ਇਹਨਾਂ ਨੇ ਮਾਲ ਆਪਦਾ ਜਿਹੜਾ ਉਹ ਧੱਕੇ ਨਾਲ ਗਾਂ ਪੰਚਾਇਤਾਂ ਨੂੰ ਵਿਕਵਾਇਆ। ਹੁਣ ਮਾਨ ਸਾਹਿਬ ਇਹ ਗੱਲ ਜਿਹੜੀ ਹੈ ਨਾ, ਉਹ ਅੱਜ ਤੁਸੀਂ ਵੇਖੋ ਕਿ ਸੀਐਮ ਸਾਹਿਬ ਨੇ ਕਿਸ ਤਰ੍ਹਾਂ ਝੂਠ ਬੋਲ ਕੇ ਟੇਢੀ ਕੀਤੀ ਆ। ਸੁਣੀਏ ਤੁਸੀਂ ਪ੍ਰੈਸ ਕਾਨਫਰੰਸ?
ਨਹੀਂ, ਮੈਂ ਪ੍ਰੈਸ ਕਾਨਫਰੰਸ ਨਹੀਂ ਸੁਣ ਸਕਿਆ ਜੀ।
ਜਿਹੜੀ ਉਹ ਪ੍ਰੈਸ ਕਾਨਫਰੰਸ ਹੈ ਉਹਦੇ 'ਚ ਜਦੋਂ ਸਵਾਲ ਆਇਆ ਕਿ ਕੀ ਇਹ ਗੋਲਡੀ ਹੈ ਜਿਹੜਾ ਬਈ ਡਰਦਾ ਆਇਆ, ਤਾਂ ਮਾਨ ਸਾਹਿਬ ਪਤਾ ਕੀ ਕਹਿ ਰਹੇ ਆ? ਮਾਨ ਸਾਹਿਬ ਕਹਿ ਰਹੇ ਜੀ ਕਿ ਦੇਖੋ ਜੀ ਕੋਈ ਜਾਂਚ ਪੜਤਾਲ ਚੱਲ ਹੀ ਨਹੀਂ ਰਹੀ
ਹੈ, ਚੱਲ ਨਹੀਂ ਰਹੀ।
ਜਦ ਕਿ ਗੋਲਡੀ ਖੁਦ ਇਹ ਦਾਅਵਾ ਕਰ ਚੁੱਕਾ ਜਾਂ ਗੋਲਡੀ ਦੀ ਫੈਮਿਲੀ ਇਹ ਦਾਅਵਾ ਕਰ ਚੁੱਕੀ ਹੈ ਕਿ ਸਾਡੇ ਰਿਸ਼ਤੇਦਾਰਾਂ ਤੱਕ ਨੂੰ ਤੰਗ ਕੀਤਾ ਜਾ।
ਆਪਣੇ ਕੋਲ ਇੰਟਰਵਿਊ 'ਚ ਕਿਹਾ ਹੈ। ਹਾਂਜੀ, ਆਪਣੀ ਇੰਟਰਵਿਊ 'ਚ ਉਹਨਾਂ ਨੇ ਗੱਲ ਕਹੀ ਜੀ।
ਆ ਤੁਸੀਂ ਦੇਖ ਲਓ, ਪੀਸੀ ਦੁਬਾਰਾ ਕੱਢ ਲਓ।
ਜੀ
ਮਾਨ ਸਾਹਿਬ ਇਸ ਗੱਲ ਤੇ ਲੀਕ ਮਾਰਦੇ, ਕਹਿੰਦੇ ਜੀ ਕੋਈ ਜਾਂਚ ਪੜਤਾਲ ਚੱਲ ਹੀ ਨਹੀਂ ਸੀ ਰਹੀ, ਇਸ ਤਰ੍ਹਾਂ ਦਾ ਹੈ ਹੀ ਨਹੀਂ ਹੈ, ਕੋਈ ਪ੍ਰੈਸ਼ਰ ਪਾਇਆ ਹੀ ਨਹੀਂ ਗਿਆ। ਸੁਖਪਾਲ ਖਹਿਰਾ ਨੇ 5-6 ਵਾਰੀ ਪਾਰਟੀ ਬਦਲੀ ਆ ਤੇ ਬਈ ਇਹ ਖਹਿਰਾ ਸਾਹਿਬ ਤੇ ਕਿਹੜਾ ਪ੍ਰੈਸ਼ਰ ਸੀ? ਉਹ ਤੇ ਇੱਥੋਂ ਤੱਕ ਕਹਿ ਕੇ ਕਿ ਹੋ ਸਕਦਾ ਅਗਲੀ ਪਾਰਟੀ ਫੁੱਲ ਵਾਲੀ ਪਾਰਟੀ ਹੋਵੇ ਖਹਿਰਾ ਦੀ।
ਗੱਲ ਇਹ ਹੈ ਕਿ ਮਾਨ ਸਾਹਿਬ ਦੇਖੋ, ਖੁਦ ਗੋਲਡੀ ਦਾ ਟੱਬਰ ਤੁਹਾਡੇ ਨਾਲ ਇੰਟਰਵਿਊ ਦੇ ਦੌਰਾਨ ਇਹ ਗੱਲ ਕਹਿ ਕੇ ਗਿਆ ਕਿ ਸਾਡੇ ਤੇ ਰਿਸ਼ਤੇਦਾਰਾਂ ਤੱਕ ਨੂੰ ਤੰਗ ਕੀਤਾ ਗਿਆ ਤੇ ਇਹ ਮਾਨ ਸਾਹਿਬ ਵੇਖ ਲਓ, ਸਾਰੀ ਪ੍ਰੈਸ ਦੇ ਸਾਹਮਣੇ ਫੇਰ ਝੂਠ ਬੋਲ ਗਏ ਨੇ।
ਦੋਨੇ ਪਾਸੇ ਦੇ ਨੂੰ।
ਸਾਰੀ ਪ੍ਰੈਸ ਕੀ, ਦੁਨੀਆ ਦੇ ਸਾਹਮਣੇ ਉਹ ਝੂਠ ਬੋਲ ਜਾਂਦੇ ਆ ਜੀ, ਸਾਰੀ ਦੁਨੀਆ ਦੇ ਸਾਹਮਣੇ ਝੂਠ ਬੋਲ ਜਾਂਦੇ। ਮੇਰੀ ਗੱਡੀ ਰੋਕ ਕੇ ਮੈਨੂੰ ਬਾਈ ਕਹਿਤਾ ਜੀ। ਗੱਡੀ ਤੁਹਾਡੀ ਕਿੱਥੇ ਰੁਕਦੀ ਹੈ? ਕਿਹੜੇ ਖੇਤ ਕਿੱਥੇ ਰੁਕਦੀ ਆ ਜਿੱਥੇ ਤੁਹਾਨੂੰ ਬਾਈ ਬਾਈ ਕਹਿ ਕੇ ਲੋਕ ਜਿਹੜੇ ਆ ਜੱਫੀਆਂ ਪਾ ਸਕਣ?
ਤੇ ਜਿਹੜੇ ਵਿਚਾਰੇ ਕੂਕਾਂ ਮਾਰਦੇ ਆ, ਕਰਲਾਉਂਦੇ ਆ, ਉਹ ਨਹੀਂ ਬਾਈ ਬਾਈ ਉਹਨਾਂ ਦੀ ਸੁਣਦੀਆਂ ਨਹੀਂ ਕੂਕਾਂ ਤੁਹਾਨੂੰ?
ਤਾਂ ਮਤਲਬ ਕਿ ਬਿਲਕੁਲ ਜਿੱਦਾਂ ਕਹਿ ਲਈਏ ਨਾ ਕਿ ਬਈ ਠੀਕ ਹੈ ਦਲ ਬਦਲੀ, ਮੈਂ ਜਿਵੇਂ ਕਹਿ ਰਿਹਾ ਨਾ ਕਿ ਇੱਕ ਬਹੁਤ, ਮੈਂ ਇਸ ਚੀਜ਼ ਨੂੰ ਇਦਾਂ ਦੇਖ ਰਿਹਾ ਕਿ ਦੇਖੋ ਦਲ ਬਦਲੀ ਜਿਹੜੀ ਫਲ ਫੁੱਲ ਰਹੀ ਆ, ਉਹਦਾ ਇੱਕ ਕਾਰਨ ਪਤਾ ਵੱਡਾ ਕੀ ਆ?
ਜੀ।
ਜਿਹੜੀ ਗੱਲ ਸਮਝਣ ਦੀ ਜ਼ਰੂਰਤ ਆ ਕਿ ਅਸੀਂ ਜੋ ਮਰਜ਼ੀ ਕਹੀਏ, ਅੱਜ ਹੁਣ ਪਹਿਲਾਂ ਗੋਲਡੀ ਬੀਬਾ ਬੰਦਾ ਸੀਗਾ, ਘੈਂਟ ਬੰਦਾ ਸੀਗਾ, ਸਭ ਕੁਝ ਸੀ। ਅੱਜ ਹੁਣ ਤੁਸੀਂ ਵੇਖੋ ਉਹਦੀਆਂ ਕਿੰਨੀਆਂ ਵੀਡੀਓ ਪਾਈਆਂ ਜਾ ਰਹੀਆਂ ਜਿਹਦੇ 'ਚ ਉਹ ਆਮ ਆਦਮੀ ਪਾਰਟੀ ਨੂੰ ਕਹਿ ਰਿਹਾ ਕਿ ਦੇਖੋ ਜੀ ਕੁਝ ਬੰਦੇ ਜਿਹੜੇ ਹੁੰਦੇ ਆ ਉਹ ਇਸ ਸਰਕਾਰ 'ਚ ਵੀ ਹੁੰਦੇ, ਉਸ ਸਰਕਾਰ 'ਚ ਵੀ ਹੁੰਦੇ, ਉਹ ਵਾਇਰਲ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ
ਇੱਕ ਉਹ ਬੁੱਢਾ ਜਿਹੜਾ ਬੋਲਦਾ ਸੀਗਾ ਕਿ ਜਿੱਧਰ ਨੂੰ ਇਹਦੀ ਬਹੂ ਜਾਂਦੀ ਸੀ ਅਸੀਂ ਹਾਥੀ ਮਗਰ ਲਾ ਲੈਂਦੇ ਤੀ ਤੇ ਗਾਣਾ ਲਾ ਦਿੰਦੇ ਤੀ ਅਸੀਂ ਕਿ ਦੱਸ ਭੈਣੇ ਕਰਤਾਰੋ ਐਤਕੀ ਵੋਟ ਕਿਹਨੂੰ ਪਾਏਂਗੀ।
ਜੀ।
ਉਹ ਵੀਡੀਓ ਵੀ ਕੱਢ ਦਿੱਤੀ ਕਿ ਲੈ ਬਈ ਜਿਹੜੇ ਤੇਰੀ ਵਹੁਟੀ ਦੇ ਮਗਰ ਇਸ ਤਰ੍ਹਾਂ ਛੋਟਾ ਹਾਥੀ ਲਾ ਕੇ ਜਿਹੜਾ ਟੈਂਪੂ ਜਿਹਾ ਹੁੰਦਾ ਇਸ ਤਰ੍ਹਾਂ ਗਾਣੇ ਵਜਾਉਂਦੇ ਸੀ, ਅੱਜ ਤੂੰ ਉਹਨਾਂ 'ਚ ਹੀ ਚਲੇ ਗਿਆ। ਮਤਲਬ ਕਿ ਹੁਣ ਦੂਸਰੇ ਪੱਖ ਤੋਂ ਟਰੋਲਿੰਗ ਸਟਾਰਟ ਹੋ ਗਈ। ਪਰ ਗੱਲ ਇਹ ਆ ਕਿ ਕੀ ਇਹਨਾਂ ਚੀਜ਼ਾਂ ਦਾ, ਇਹਨਾਂ ਗੱਲਾਂ ਦਾ ਦਲ ਬਦਲੀ ਤੇ ਕੋਈ ਫਰਕ ਹੈਗਾ? ਨਹੀਂ। ਫੇਸਬੁੱਕ ਵਾਲੇ ਜਿੰਨਾ ਮਰਜ਼ੀ ਇੱਥੇ ਗਾਲ ਦੁੱਪੜ ਕਰ ਲੈਣ, ਕਿਸੇ ਨੂੰ ਟਰੋਲ ਕਰ ਲੈਣ, ਲੀਡਰ ਆਪਣੀ ਮੁਫਾਦ ਦੀ ਖੇਡ ਦੇਖ ਰਹੇ ਨੇ। ਗੋਲਡੀ ਨੂੰ ਲੱਗਿਆ ਕਿ ਹੁਣ ਇੱਥੇ ਕੋਈ ਫਾਇਦਾ ਨਹੀਂ ਹੈ, ਫਾਇਦਾ ਨਹੀਂ ਹੈਗਾ, ਤੇ ਫਾਇਦਾ ਇਹੋ ਆ ਕਿ ਇਹਨਾਂ ਦੇ ਨਾਲ ਰਲ ਜਾਈਏ, ਨਾਲੇ ਕੋਈ ਜਾਂਚ ਪੜਤਾਲ ਚੱਲਦੀ ਉਹਦੇ ਤੋਂ ਬਚਾਂਗੇ, ਕੋਈ ਫਾਈਲ ਖੁੱਲੀ ਵੀ ਤਾਂ ਬੰਦ ਹੋ ਜਾਏਗੀ। ਹੁਣ ਥੋੜੀ ਨਾ ਉਹ ਛੋਟੇ ਭਰਾ ਨੂੰ ਥੋੜੀ ਉਹਨਾਂ ਹੁਣ ਉਲਝਾਊਗਾ ਮਾਨ ਸਾਹਿਬ, ਹੁਣ ਥੋੜੀ ਉਲਝਾਊਗੇ ਉਹਨਾਂ ਨੂੰ।
ਹਾਂ, ਹੁਣ ਤਾਂ ਛੋਟਾ ਭਰਾ ਬਣ ਗਿਆ ਜੀ।
ਤਾਂ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਗੱਲ ਇਹ ਆ ਕਿ ਇੱਕ ਚੀਜ਼ ਜਿਹੜੀ ਲੀਡਰ ਸਮਝ ਚੁੱਕੇ ਆ ਕਿ ਫੇਸਬੁੱਕ ਹੀ ਧਿਰ ਨੂੰ ਤੇ ਛੱਡ ਦਿਓ ਤੁਸੀਂ, ਇੱਥੇ ਤੇ ਜੋ ਹੁੰਦਾ ਸੋ ਹੁੰਦਾ, ਇੱਥੇ ਆਪਦੇ ਆਪਦੇ ਹਿਸਾਬ ਕਿਤਾਬ ਨਾਲ ਕਮੈਂਟ ਕੀਤੇ ਜਾਂਦੇ ਆ, ਆਪਦਾ ਆਪਦਾ ਨਜ਼ਰੀਆ ਦੇਖਿਆ ਜਾਂਦਾ, ਤੁਸੀਂ ਕਿੰਨੇ ਕੁ ਲੋਕਾਂ ਦੇ ਨਜ਼ਰੀਏ 'ਚ ਫਿੱਟ ਬੈਠਦੇ ਹੋ, ਉਹਨਾਂ ਲਈ ਤੁਸੀਂ ਕਿੰਨੇ ਕੁ ਫਾਇਦੇਮੰਦ ਹੋ, ਉਹਨਾਂ ਦੇ ਵਿਰੋਧੀਆਂ ਲਈ ਤੁਸੀਂ ਕਿੰਨੇ ਕੁ ਨੁਕਸਾਨਦਾਇਕ ਹੋ, ਉਸ ਹਿਸਾਬ ਨਾਲ ਉਹਨਾਂ ਨੇ ਤੁਹਾਨੂੰ ਲਾਈਕ ਦੇਣੇ ਆ, ਕਮੈਂਟ ਦੇਣੇ ਆ, ਵਿਊਜ਼ ਦੇਣੇ, ਵਗੈਰਾ ਵਗੈਰਾ ਵਗੈਰਾ। ਪਰ ਜਿਹੜੀ ਗੱਲ ਅਸੀਂ ਕੱਲ ਦੋ ਦੋਸਤ ਆਪਸ ਦੇ ਵਿੱਚ ਗੱਲ ਕਰ ਰਹੇ ਸੀਗੇ, ਉਹ ਮੇਰੇ ਦੋਸਤ ਕਹਿ ਲਓ ਕਿ ਪੋਲੀਟੀਸ਼ੀਅਨ ਇੱਕ ਤਰ੍ਹਾਂ ਨਾਲ ਹੈਗੇ, ਹਾਲੇ ਆਣਾ ਨਹੀਂ ਹੈ ਵੈਸੇ, ਪਰ ਪੋਲਿਟਿਕਸ ਦੇ ਵਿੱਚ ਉਹ ਰਹਿੰਦੇ ਆ, ਖਾਸ ਤੌਰ ਤੇ ਅੱਜ ਕੱਲ੍ਹ ਪ੍ਰਚਾਰ ਦੇ ਵਿੱਚ ਵੀ ਆ।
ਜੀ ਜੀ
ਤੇ ਅਸੀਂ ਗੱਲ ਜਿਹੜੀ ਕਰ ਰਹੇ ਸੀਗੇ ਤਾਂ ਉਹਦਾ ਇੱਕ ਸਿੱਟਾ ਨਿਕਲਿਆ ਕਿ ਜਿਹੜੀ ਦਲ ਬਦਲੀ ਪੰਜਾਬ ਦੀ ਰਾਜਨੀਤੀ 'ਚ ਸਰਾਪ ਬਣ ਕੇ ਸਾਡੇ ਸਾਹਮਣੇ ਖਲੋ ਗਈ ਆ, ਉਹਦੇ ਵਧਣ ਫੁੱਲਣ ਦਾ ਇੱਕ ਕਾਰਨ ਇਹ ਹੈ ਕਿ ਲੀਡਰ ਇਹ ਸੋਚਦਾ ਕਿ ਫੇਸਬੁੱਕ ਤੇ ਰੌਲਾ ਪੈਣਾ ਕੁਝ ਘੰਟੇ ਆ, ਕੋਈ ਹੋਰ ਖਬਰ ਆ ਗਈ, ਬਸ ਹਰੇਕ ਬੰਦਾ ਇੱਕ ਇੱਕ ਪੋਸਟ ਪਾਉਂਦਾ ਹੁੰਦਾ, ਦੋ ਦੋ ਚਾਰ ਚਾਰ ਕਿਤੇ ਕਮੈਂਟ ਕਰ ਦਿੰਦਾ, ਇਸ ਤੋਂ ਵੱਧ ਗੱਡੀ ਨਹੀਂ ਚੱਲਦੀ ਅੱਜ ਕੱਲ੍ਹ, ਤੇਲ ਮੁੱਕ ਜਾਂਦਾ।
ਜੀ। ਉਹ ਤੋਂ ਬਾਅਦ ਲੀਡਰ ਨੇ ਡੀਪੀ ਬਦਲੀ, ਬਸ ਕਹਾਣੀ ਖਤਮ ਬਸ।
ਲੀਡਰ ਜਿਹੜਾ ਹੈ ਉਹ ਜਾਂਦਾ ਤਾਂ ਪਰਸਨਲ ਕਪੈਸਿਟੀ 'ਚ ਜਿੰਨੇ ਕੁ ਉਹਦੇ ਲਿੰਕ ਹੈ ਉਹ ਤੇ ਨਾਲ ਜਾਂਦੇ ਹੀ ਜਾਂਦੇ ਆ।
ਜੀ।
ਹੁਣ ਹੋਇਆ ਕੀ ਕਿ ਗੋਲਡੀ ਜੇ ਕਾਂਗਰਸ ਨੂੰ ਛੱਡ ਕੇ ਗਿਆ, ਉੱਥੇ ਧਿਰ ਤੇ ਧੜਾ ਛੱਡ ਕੇ ਗਿਆ ਆਮ ਆਦਮੀ ਪਾਰਟੀ 'ਚ, ਤੇ ਉਹਨੂੰ ਪ੍ਰਵਾਨ ਕਰਨ ਵਾਲਾ ਇੱਕ ਵੱਡਾ ਧੜਾ ਮਿਲ ਗਿਆ, ਉਹ ਤੇ ਫਾਇਦੇ 'ਚ ਰਿਹਾ। ਇੱਥੇ ਉਹਦੇ ਨਾਲ ਕੋਈ 20,000 ਸੀ ਜੇ ਕਾਂਗਰਸ ਨਾਲ ਜੁੜਿਆ ਸੀ, ਹੁਣ ਉਹਨੂੰ ਡਿਫੈਂਡ ਕਰਨ ਵਾਲਾ ਤੇ ਹੋ ਸਕਦਾ 2 ਲੱਖ ਨਿੱਤਰ ਆਵੇ ਮੈਦਾਨ 'ਚ। ਤਾਂ ਉਹ ਘਾਟੇ 'ਚ ਕਿੱਥੇ ਆ, ਉਹ ਕਿੱਥੇ ਘਾਟੇ 'ਚ ਹੈ?
ਕਿੱਥੇ ਕੱਲੇ ਧੂਰੀ ਧੂਰੀ ਵਾਲੇ ਨੇ ਕਰਨਾ ਸੀ ਜਾਂ ਹੋਰ ਆਸੇ ਪਾਸੇ? ਜੀ
ਸੋ ਦਲ ਬਦਲੀ ਜਿਹੜੀ ਹੈ ਨਾ, ਇਹਨੂੰ ਹੁਣ ਇਉਂ ਹੀ ਲੈ ਲਓ ਕਿ ਜਦ ਤੱਕ ਲੋਕ ਜਿਹੜੇ ਆ ਉਹ ਇਸ ਚੀਜ਼ ਨੂੰ ਨਕਾਰਦੇ ਨਹੀਂ, ਖਾਸ ਤੌਰ ਤੇ ਜਿਹੜੇ ਇਸ ਤਰ੍ਹਾਂ ਪ੍ਰਵਾਨ ਕਰਨ ਵਾਲੇ ਸਿਆਸੀ ਧੜਿਆਂ ਦੇ ਵਿੱਚ ਲੋਕ ਬੈਠੇ ਆ, ਜੇਕਰ ਇਹ ਸਿਆਣੇ ਨਹੀਂ ਹੁੰਦੇ ਇਹ ਕੰਮ ਇਸੇ ਤਰ੍ਹਾਂ ਹੀ ਚੱਲੇਗਾ।
ਜੀ
ਗੋਲਡੀ ਨੇ ਆਪਣਾ ਰਸਤਾ ਚੁਣਨਾ ਸੀ। ਆਪਾਂ ਕੱਲ ਵੀ ਗੱਲ ਕੀਤੀ, ਪਰਸੋਂ ਵੀ ਕੀਤੀ ਕਿ ਦੋ ਆਪਸ਼ਨ ਲੱਗਦੇ ਨੇ, ਭਾਜਪਾ 'ਚ ਜਾ ਸਕਦੇ ਆ ਜਾਂ ਆਮ ਆਦਮੀ ਪਾਰਟੀ 'ਚ ਆ ਸਕਦੇ।
ਜੀ
ਤਾਂ ਉਹਨਾਂ ਨੂੰ ਲੋਕਲ ਲੈਵਲ ਤੇ ਫਾਇਦਾ ਲੱਗਿਆ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਕਿਹਾ ਕਿ ਆ ਜਾ ਵੀ ਮਿੱਤਰੋ, ਮੈਨੂੰ ਲੈ ਲਓ ਬਾਹੋਂ ਕੀ ਪਨਾਹੋਂ ਮੇਂ। ਤਾਂ ਉਹਨਾਂ ਨੇ ਆਖਿਆ ਕਿ ਹਾਂ ਬਈ ਸਾਨੂੰ ਵੀ ਚਾਹੀਦੀ ਹੈ, ਜ਼ਰੂਰਤ ਹੈ। ਪਰ ਇੱਕ ਚੀਜ਼ ਮੈਂ ਕਹੂੰਗਾ ਕਿ ਸੁਖਪਾਲ ਸਿੰਘ ਖਹਿਰਾ ਠੀਕ ਹੈ ਵੀਡੀਓ ਪਾ ਰਹੇ ਨੇ, ਜੋਸ਼ੀਲੀਆਂ ਗੱਲਾਂ ਕਰ ਰਹੇ ਨੇ, ਦਾਅਵਾ ਕਰ ਰਹੇ ਨੇ ਕਿ ਸਾਡਾ ਸਮਰਥਨ, ਸਾਡੀ ਸਪੋਰਟ ਬਹੁਤ ਆ। ਆਪਾਂ ਵੀ 10-15 ਦਿਨ ਪਹਿਲਾਂ ਤੱਕ ਦੇਖ ਰਹੇ ਸੀਗੇ ਕਿ ਸੁਖਪਾਲ ਸਿੰਘ ਖਹਿਰਾ ਤਗੜੀ ਫਾਈਟ 'ਚ ਹੈਗੇ ਆ, ਪਰ ਹੁਣ ਜਿਵੇਂ ਜਿਵੇਂ ਅੱਗੇ ਨੂੰ ਤੁਰੇ ਚੱਲਾਂਗੇ, 5-10 ਦਿਨ ਵੈਸੇ ਹਾਲੇ ਹੋਰ ਉਡੀਕ ਰਹੇਗੀ, ਪਰ ਮੌਜੂਦਾ ਘੜੀ 'ਚ ਸੁਖਪਾਲ ਸਿੰਘ ਖਹਿਰਾ ਦਾ ਰਸਤਾ ਮੁਸ਼ਕਲ ਹੋ ਰਿਹਾ ਇਹਨਾਂ ਪਰਿਸਥਿਤੀਆਂ ਦੇ ਮੱਦੇਨਜ਼ਰ।
ਜੀ
ਦੋ ਕਾਰਨ ਹੈ ਕਿ ਵਿਜੇਂਦਰ ਸਿੰਗਲਾ ਤੇ ਗੋਲਡੀ, ਦੋ ਜਿਹੜੇ ਸੰਗਰੂਰ ਦੇ ਥੰਮ ਸੀ ਉਹ ਚਲੇ ਗਏ ਆਸੇ ਪਾਸੇ, ਧੀਮਾਨ ਉੱਥੇ ਹੈ ਨਹੀਂ ਹੁਣ, ਠੀਕ ਹੈ ਜੀ। ਜਿਹੜਾ ਸਿੱਧੂ ਦਾ ਧੜਾ ਸੀਗਾ ਇੱਕ ਹੋਰ ਸੁਮਿਤ ਵਰਗੇ, ਉਹ ਵੀ ਪਾਸੇ ਨੇ ਉਸ ਏਰੀਏ 'ਚੋਂ,
ਹਾਂਜੀ ਜੀ, ਭਾਵੇਂ ਮਲੇਰਕੋਟਲੇ ਵਾਲਾ ਜਾਂ ਉਧਰਲੀ ਬੈਲਟ ਵਾਲੇ ਪਾਸੇ ਵਾਲੇ, ਅਮਰਗੜ੍ਹ ਵਾਲੇ।
ਅਮਰਗੜ੍ਹ ਵਾਲੀ ਸਾਈਡ।
ਹਾਂਜੀ
ਤਾਂ ਤੁਸੀਂ ਦੇਖ ਲਓ ਕਿ ਸੁਖਪਾਲ ਸਿੰਘ ਖਹਿਰਾ ਵਾਸਤੇ ਚੁਣੌਤੀ ਹੁਣ ਕਿਸ ਤਰ੍ਹਾਂ ਦੀ ਹੋਏਗੀ, ਇਹ ਤੁਸੀਂ ਸਮਝ ਲਓ।
ਜੀ
ਤੇ ਦੂਜੀ ਗੱਲ ਜਿਹੜੀ ਹੈ ਕਿ ਆਮ ਆਦਮੀ ਪਾਰਟੀ ਦੇ ਉੱਥੇ ਵਿਧਾਇਕ ਤਾਂ ਦੇਖੋ ਨਾ ਸੰਗਰੂਰ ਲੋਕ ਸਭਾ ਹਲਕੇ 'ਚ ਕਿੰਨੇ ਆ, ਵਿਧਾਇਕ ਦਾ ਬੜਾ ਵਾਧਾ ਹੁੰਦਾ ਜ਼ਰੂਰ, ਔਰ ਰੂਲਿੰਗ ਧਿਰ ਦਾ ਤਾਂ ਤੁਹਾਨੂੰ ਪਤਾ ਹੀ ਹੈ ਵਿਧਾਇਕ ਜਿਹੜਾ ਫਿਰ ਕਿਸ ਤਰ੍ਹਾਂ ਕੰਮ ਕੱਢ ਜਾਂਦਾ ਹੈ।
ਜੀ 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 ਜੀ, ਗੱਲ ਠੀਕ ਹੈ ਜੀ। ਇੱਧਰਲੇ ਪਾਸੇ ਤੋਂ ਕਈ ਵੀਰਾਂ ਦੇ ਕਮੈਂਟ ਆਏ ਜੀ, ਕਹਿੰਦੇ ਕਿ ਬਈ ਗੋਲਡੀ ਨੂੰ ਹੁਣ ਕੀ ਇਹਨਾਂ ਨੇ ਕਹਿੰਦੇ ਕਿ ਉਪ ਚੋਣ ਦੇ ਵਿੱਚ ਲਿਆ ਕੇ ਜਿਤਾ ਦੇਣਾ ਤੇ ਮੰਤਰੀ ਬਣਾ ਦੇਣਾ, ਕਹਿੰਦੇ ਕਿ ਬਾਈ ਸਪੋਰਟਸ ਮਿਨਿਸਟਰ ਵਾਲੀ ਸੀਟ ਹੈ ਜਿਹੜੀ।
ਹੋ ਸਕਦਾ, ਦੇਖੋ ਗੱਲ ਇਹ ਆ ਕਿ ਬਿਲਕੁਲ ਹੋ ਸਕਦਾ ਹੈ ਕਿ ਜਿਹੜਾ ਜ਼ਿਮਨੀ ਇਲੈਕਸ਼ਨ ਹੋਏਗਾ, ਚੋਣ ਹੋਏਗੀ, ਬਾਈ ਇਲੈਕਸ਼ਨ ਹੋਏਗਾ, ਉਹਦੇ ਚ ਗੋਲਡੀ ਦੀ, ਕਿਉਂਕਿ ਗੋਲਡੀ ਨੇ ਕੋਈ ਨਾ ਕੋਈ ਤਾਂ ਵਾਅਦਾ ਲਿਆ ਹੋਏਗਾ ਨਾ ਕਿ ਮੈਨੂੰ ਕੀ ਦਿਓਗੇ।
ਜੀ
ਜੇ ਉਸੇ ਤਨਖਾਹ ਤੇ ਭਾਂਡੇ ਮਾਂਜਣੇ ਸੀ ਤੇ ਫਿਰ ਪੁਰਾਣੀ ਦੁਕਾਨ ਕਿਤੇ ਮਾੜੀ ਸੀ, ਫਿਰ ਤਾਂ ਪੁਰਾਣੀ ਦੁਕਾਨ ਤੇ ਬੈਠੇ ਸੀ।
ਹਾਂ, ਉਹ 27 ਤਾਂ ਉੱਥੇ ਵੀ ਕਹਿੰਦੇ ਸੀ ਝੰਡੀ ਵਾਲੀ ਗੱਡੀ ਦੇ ਦਿਆਂਗੇ, ਇੱਥੇ ਜੇ ਪਹਿਲਾਂ ਮਿਲਦੀ ਤਾਂ ਹੀ ਗਏ ਹੋਣਗੇ, ਹੋ ਸਕਦਾ।
ਜੀ ਬਿਲਕੁਲ, ਜੀ ਬਿਲਕੁਲ।
ਜੀ ਜੀ ਜੀ। ਇੱਕ ਵੀਰ ਦਾ ਹੋਰ ਇਸ ਮੁਤਲਕ ਕਮੈਂਟ ਸੀਗਾ ਜੀ, ਤਾਂ ਉਹ ਕਹਿੰਦੇ ਪਏ ਸੀਗੇ ਮਿੰਟੂ ਜੀ, ਕਹਿੰਦੇ ਕਿ ਬਾਈ ਇਸ ਤਰ੍ਹਾਂ ਦੇ ਨਾਲ ਹੀ ਕਹਿੰਦੇ ਕਿ ਅੰਮ੍ਰਿਤਪਾਲ ਤੇ ਉੱਪਰਲੇ ਪਾਸੇ ਚੌਧਰੀ ਸਾਹਿਬ ਆਏ, ਕਹਿੰਦੇ ਕਿ ਬਾਈ ਜਿਹੜਾ ਖੁਸ਼ਬਾਜ਼ ਜਟਾਣਾ ਤਲਵੰਡੀ ਸਾਬੋ ਵਾਲੇ, ਉਹਨਾਂ ਨੇ ਵੈਸੇ ਤਾਂ ਵੜਿੰਗ ਸਾਹਿਬ ਨੇ ਜੱਫੀਆਂ, ਹਾਂ ਇੱਧਰਲੇ ਚਲੋ ਹਲਕਾ, ਹਾਂ ਹਲਕਾ ਚਲੋ ਉੱਥੇ ਉਹਨਾਂ ਦਾ ਨਾ, ਕਹਿੰਦੇ ਕਿ ਬਾਈ ਉਹਨਾਂ ਨੇ ਜੱਫੀਆਂ ਵੀ ਤਾਂ ਪਵਾਈਆਂ ਸੀ ਵੜਿੰਗ ਸਾਹਿਬ ਨੇ, ਕਹਿੰਦੇ ਕਿ ਬਾਈ ਪਰ ਗੱਲ ਇਹ ਵੀ ਉਹਨਾਂ ਨੇ ਵੀ ਕਹਿੰਦੇ ਕਿ ਕੰਗ ਸਾਹਿਬ ਨਾਲ ਚੰਗੀ ਹੈ ਕਿਉਂਕਿ ਯੂਨੀਵਰਸਿਟੀ ਵੇਲੇ ਦੇ ਇਕੱਠੇ ਨੇ, ਹੋ ਸਕਦਾ ਕਹਿੰਦੇ ਕਿ ਬਾਈ ਉਹ ਵੀ ਗੱਲ 'ਚ ਜਿਹੜਾ ਪਟਾ ਪਾ ਲੈਣ ਕਹਿੰਦੇ ਕਿ ਝਾੜੂ ਵਾਲਾ ਬਾਈ, ਇਹ ਵੀ ਹੋ ਸਕਦਾ।
ਪੰਨੀ ਵਾਲੇ ਵਾਲੇ ਬੇਸਿਕਲੀ ਉਹ ਪੰਨੀ ਵਾਲੇ ਵਾਲੇ ਆ ਜੀ। ਆਓ ਜੀ, ਦੇਖੋ ਕੁਝ ਵੀ ਹੋ ਸਕਦਾ, ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ, ਅੱਜ ਕਿਹਾ ਹੀ ਆ ਗੋਲਡੀ ਨੇ, ਕਿਹਾ ਹੀ ਆ ਕਿ ਮੈਂ ਤੇ ਮੀਤ ਮਿੱਤਰ ਹਾਂ ਸੀ। ਤੇ ਆ ਹੁਣ ਇੱਕ ਕਮੈਂਟ ਵੀ ਆ ਰਿਹਾ ਸੀਗਾ, ਮੈਂ ਟੇਢੀ ਜਿਹੀ ਅੱਖ ਨਾਲ ਵੇਖਿਆ ਕਿ ਕਿਸੇ ਸਿੰਗਰ ਦਾ ਵੀ ਰੋਲ ਆ।
ਹਾਂਜੀ, ਮਨੂ ਜੀ ਕਹਿੰਦੇ ਪਏ ਆ ਕਿ ਸਿੰਗਰ ਨੇ ਸ਼ਾਮਲ ਕਰਾਇਆ
ਇਹ ਸਾਰੇ ਲੰਗੋਟੀਏ ਯਾਰ ਨੇ, ਇਨਫੈਕਟ ਕਹਿ ਲਓ ਕਿ ਲੰਗੋਟੀ ਪਹਿਨਣ ਤੋਂ ਪਹਿਲਾਂ ਦੇ ਯਾਰ ਨੇ।
ਜੀ। ਹਾਂ, ਤੇ ਯੂਨੀਵਰਸਿਟੀ ਗੋਲਡੀ ਦਾ ਚੰਗਾ ਰਿਹਾ ਕੰਮਕਾਜ, ਹੋ ਸਕਦਾ ਕੋਈ ਪੁਰਾਣਾ ਸਿੰਗਰ ਵਿੰਗਰ।
ਹੋ ਸਕਦਾ ਬਾਈ, ਹੋ ਸਕਦਾ ਕੁਝ ਵੀ ਹੋ ਜਾਵੇ, ਕੋਈ ਇੱਧਰੋਂ ਉੱਧਰੋਂ ਜਾਂਦਾ, ਹੋ ਸਕਦਾ ਹੈ।
ਜੀ ਜੀ ਜੀ, ਇਹ ਵੀ ਗੱਲ ਹੋ ਸਕਦੀ ਹੈ ਜੀ। ਤੇ ਇਹਦੇ ਨਾਲ ਜੀ ਵਿਧਾਇਕ ਤੇ ਜਿਮਨੀ ਚੋਣ ਵੀ ਕਹਿੰਦੇ ਕਿ ਸਮੇਂ ਆਪਣਾ ਸਮਾਂ ਵੀ ਕਹਿੰਦੇ ਸਰਕਾਰ ਦਾ ਜੀ, ਕਹਿੰਦੇ ਕਿ ਲੋਕ ਵੀ ਮਨ ਬਣਾਉਣਗੇ, ਫਿਰ ਬਾਕੀ ਦੇਖਦੇ ਹਾਂ ਬਾਈ। ਅੰਮ੍ਰਿਤਪਾਲ ਬਾਰੇ ਗੱਲ ਕਰੋ ਜੀ। ਅੰਮ੍ਰਿਤਪਾਲ ਬਾਰੇ ਆਪਾਂ ਪਹਿਲਾਂ ਹੀ ਗੱਲ ਕਰ ਚੱਲੇ ਜੀ ਹਰਪ੍ਰੀਤ ਜੀ, ਤੇ ਜੇ ਕੋਈ ਡਿਵੈਲਪਮੈਂਟ ਹੋਈ, ਹਾਂ
ਹਾਂਜੀ, ਅਸੀਂ ਕਰ ਚੁੱਕੇ ਹਾਂ ਜੀ, ਅਸੀਂ ਡੇਲੀ ਕੋਈ ਅਪਡੇਟ ਹੋਈ ਤਾਂ ਜ਼ਰੂਰ ਕਰ ਦਿਆਂਗੇ, ਕੋਈ ਅਪਡੇਸ਼ਨ ਹੁੰਦੀ ਆ। ਅਦਰਵਾਈਜ਼ ਅਸੀਂ ਕੋਈ ਕੰਪੇਨਰ ਨਹੀਂ ਹੈਗੇ ਕਿਸੇ ਦੇ, ਮਾਫ ਕਰਨਾ ਬਈ ਅਸੀਂ ਕੋਈ ਸਪੈਸੀਫਿਕ ਕੰਪੇਨ ਕਰੀਏ ਕਿਸੇ ਵਾਸਤੇ।
ਜੀ ਜੀ ਜੀ,
ਕੋਈ ਡਿਵੈਲਪਮੈਂਟ ਹੁੰਦੀ ਹੈ ਜ਼ਰੂਰ ਸਾਂਝੀ ਕਰ
ਹਾਂ ਆਪਾਂ ਗੱਲਬਾਤ ਕਰ ਲਾਂਗੇ, ਜਾਂ ਕੋਈ ਤੁਸੀਂ ਕਮੈਂਟ ਕਰ ਦਿਓ ਉੱਧਰਲੇ ਪਾਸਿਓਂ। ਮਨੂ ਜੀ ਪੁੱਛਦੇ ਪਏ, ਕਹਿੰਦੇ ਜੀ ਕਿਹੜੇ ਸਿੰਗਰ ਨੇ ਕੀਤੀ ਹੈ ਜੀ ਹੈਲਪ, ਕਹਿੰਦੇ ਕਿ ਬਾਈ ਉਹ ਨਹੀਂ ਬਾਈ ਹੁਣ ਸਾਨੂੰ ਪਤਾ ਹੈਗਾ, ਤੁਸੀਂ ਦੱਸਦੇ ਪਏ ਹੋਗੇ ਉਹ ਤਾਂ।
ਦਿਆਂਗੇ। ਇੱਥੇ ਕਮੈਂਟ 'ਚ ਹੀ ਕਿਸੇ ਨੇ ਲਿਖਿਆ ਤੇ ਸਿੰਗਰ ਤੇ ਇੱਕੋ ਹੀ ਆ ਜਿਹੜਾ ਇਹਨਾਂ ਦੇ ਨਜ਼ਦੀਕ ਸੀਗਾ, ਜਿਹਨੂੰ ਬਚਾਇਆ ਇਹਨਾਂ ਨੇ।
ਹਾਂ ਹਾਂ ਹਾਂ, ਫੱਟੇ ਚੱਕ ਸਿੰਗਰ ਜੀ
ਪਰਾਂ ਹੋ ਜਾ ਜੱਟ ਆਉਂਦੇ ਆ, ਐਂ ਕਹਿੰਦਾ ਹੁੰਦਾ ਨਾ।
ਜੀ।
ਹੁਣ ਹਾਲੇ ਵੀ ਨਹੀਂ ਤੁਹਾਨੂੰ ਪਤਾ ਲੱਗਦਾ ਤਾਂ ਫਿਰ YouTube ਤੇ ਉਹ ਸਪੀਕਰ ਜੇ ਚ ਬੋਲੋ, Google ਵਾਲੇ ਚ, ਪਰਾਂ ਹੋ ਜਾ ਜੱਟ ਆਉਂਦੇ ਆ, ਤਾਂ ਉਹਨਾਂ ਨੇ ਕੱਢ ਕੇ ਰੱਖ ਦੇਣਾ। ਹੁਣ ਸਾਡੇ ਅਸੀਂ ਤੇ ਇੰਨਾ ਕੁ ਦੱਸ ਸਕਦੇ ਹਾਂ ਬਾਈ।
ਹਾਂ ਬਿਲਕੁਲ ਜੀ, ਗੱਲ ਤੁਹਾਡੀ ਠੀਕ ਹੈ ਜੀ। ਤਾਂ ਇਹਦੇ ਨਾਲ ਹੀ ਇੱਧਰਲੇ ਪਾਸਿਓਂ ਵਿਸ਼ਾਲ ਜਸਵਾਲ ਜੀ, ਧੰਨਵਾਦ ਤੁਸੀਂ ਕੰਟਰੀਬਿਊਟ ਕੀਤਾ ਜੀ। ਤੇ ਨਾਲ ਕਹਿੰਦੇ ਕਿ ਬਾਈ ਚਲੋ ਬਾਈ ਕੋਈ ਨਹੀਂ, ਜਿਹੜਾ ਮਰਜ਼ੀ ਸਿੰਗਰ ਹੋਵੇ ਤਾਂ ਤਰਨ ਤਾਰਨ ਦੇ ਵਿੱਚ ਕਹਿੰਦੇ ਕਿ ਬਾਈ ਚੰਗੀ ਲੀਡ ਕਰ ਸਕਦੇ। ਚਲੋ ਵਧੀਆ ਗੱਲ ਆ ਬਾਈ, ਦੇਖਦੇ ਹਾਂ, ਕੋਈ ਗੱਲ ਨਹੀਂ ਹੈ ਲੀਡ ਤੁਸੀਂ।
ਤਰਨ ਤਾਰਨ ਨਹੀਂ, ਅੱਛਾ ਖਡੂਰ ਸਾਹਿਬ ਦੇ ਵਿੱਚ।
ਖਡੂਰ ਸਾਹਿਬ ਦੀ ਗੱਲ ਕਰਦੇ ਪਏ ਤਾਂ। ਜੀ ਜੀ,
ਤਰਨ ਤਾਰਨ ਤਾਂ ਇੱਕ ਆ ਗਿਆ ਨਾ ਵਿਧਾਨ ਸਭਾ ਹਲਕਾ।
ਵਿਧਾਨ ਸਭਾ ਹਲਕਾ ਆ ਗਿਆ। ਜੀ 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 ਜੀ। ਤਾਂ ਇਸ ਦੇ ਨਾਲ ਹੀ ਮਿੰਟੂ ਜੀ ਆਪਾਂ ਆਈਏ ਜਰਾ ਫਿਰੋਜ਼ਪੁਰ ਵਾਲੇ।
ਨਹੀਂ ਦੇਖੋ, ਸਾਡੇ ਵੱਲੋਂ ਕੋਈ ਲੀਡ ਲਵੇ, ਕੋਈ ਜਿੱਤੇ, ਕੋਈ ਹਾਰੇ, ਸਾਡਾ ਤੇ ਕੰਮ ਹੈ ਕਾਸਦ ਵਾਲਾ, ਅਸੀਂ ਤੇ ਬਸ ਡਾਕ ਪੜ੍ਹ ਕੇ ਦੇ ਦੇਣੀ ਆ ਜਾਂ ਫੜ ਕੇ ਦੇ ਦੇਣੀ ਆ। ਸਾਡੇ ਵੱਲੋਂ ਕੋਈ ਜਿੱਤੇ, ਸਾਡਾ ਪਰਸਨਲ ਮਤਲਬ ਕਿ ਕਿਸੇ ਵੱਲੋਂ ਉਹ ਨਹੀਂ ਹੈਗਾ ਕਿ ਅਸੀਂ ਕਿਸੇ ਨੂੰ ਵਿਸ਼ੇਸ਼ ਤੌਰ ਤੇ ਅੱਗੇ ਕਰੀਏ, ਕਿਸੇ ਨੂੰ ਪਿੱਛੇ ਕਰੀਏ। ਬਈ ਜਿਹੜਾ ਵੀ ਲੀਡ ਲੈਂਦਾ ਉਹ ਜਦੋਂ ਲਊਗਾ ਫਿਰ ਵੇਖੀ ਜਾਊਗੀ, ਜਿਹਦੀ ਜ਼ਮਾਨਤ ਜ਼ਬਤ ਹੋਈ ਉਹਦਾ ਵੀ ਪਤਾ ਲੱਗ ਜਾਊ।
ਜੀ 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 ਜੀ। ਤਾਂ ਇਹਦੇ ਨਾਲ ਇੱਧਰਲੇ ਪਾਸਿਓਂ ਚੋਣ ਕਮਿਸ਼ਨ ਨੇ ਆਪਣਾ ਦੀਪਿੰਦਰ ਜੀ ਕਹਿੰਦੇ ਪਏ ਜੀ, ਚੋਣ ਕਮਿਸ਼ਨ ਨੇ ਰੌਲਾ ਪੈਣ ਤੇ ਜੀ ਵੋਟ ਅੰਕੜੇ ਜਾਰੀ ਕੀਤੇ ਨੇ, ਸਵਾਲ ਉੱਠ ਰਹੇ ਨੇ, ਟੋਟਲ ਪੋਲਿੰਗ ਨਹੀਂ ਦੱਸੀ ਜਾ ਰਹੀ ਜੀ, ਕੀ ਖਬਰ ਹੈ ਜੀ ਕਹਿੰਦੇ ਕਿ ਬਾਈ ਇਹਦੇ ਬਾਰੇ?
ਨਹੀਂ, ਉਹ ਦੱਸ ਤਾਂ ਦਿੱਤੇ ਹੁਣ ਅੰਕੜੇ ਇਹਨਾਂ ਨੇ। ਪਹਿਲੇ ਅੰਕੜੇ ਜਿਹੜੇ ਪਹਿਲੇ ਫੇਜ਼ ਦੇ ਸੀਗੇ ਉਹ ਦਿੱਤੇ 7-8 ਦਿਨ ਬਾਅਦ, ਹੁਣ 4 ਦਿਨ ਬਾਅਦ। ਤੇ ਚੋਣ ਕਮਿਸ਼ਨ ਵੀ ਮੈਨੂੰ ਨਹੀਂ ਲੱਗਦਾ ਕਿ ਕਿਸੇ ਦਿਨ ਵੀ ਇਹੋ ਜਿਹੇ ਪੰਗਿਆਂ ਤੋਂ ਬਚਦਾ, ਕੋਈ ਨਾ ਕੋਈ ਸਿਆਪਾ ਪਿਆ ਰਹਿੰਦਾ। ਕਿ ਚਲੋ 24 ਘੰਟੇ ਬਹੁਤ ਹੁੰਦੇ ਆ, ਆਪਾਂ ਨੂੰ ਵੀ ਪਤਾ ਕਿ ਕਈ ਇਲਾਕਿਆਂ 'ਚੋਂ ਨਾ ਬਹੁਤ ਦੇਰ ਨਾਲ ਅੱਜ ਕੱਲ੍ਹ ਰਿਪੋਰਟ ਹੁੰਦੇ ਆ ਜਾਂ ਕਹਿ ਲਓ, ਵੈਸੇ ਤੇ ਅੱਜ ਕੱਲ੍ਹ ਇੰਨੀ ਦੇਰ ਇੰਨੀ ਲੇਟ ਲਤੀਫੀ ਨਹੀਂ ਹੋਣੀ ਚਾਹੀਦੀ, ਪਰ ਫਿਰ ਵੀ ਚਲੋ VOTING ਹੁੰਦੀ ਆ, ਕਈ ਇਲਾਕਿਆਂ 'ਚ ਰਾਤ ਤੱਕ ਵੀ ਚਲੇ ਜਾਂਦਾ ਮਾਮਲਾ, ਕਈ ਥਾਈਂ ਫਿਰ ਦੁਬਾਰਾ ਹੁੰਦੀ ਆ, ਕੁਝ ਪੋਲਿੰਗ ਸਟੇਸ਼ਨ ਇਸ ਤਰ੍ਹਾਂ ਦੇ ਹੁੰਦੇ ਆ, ਫਿਰ ਉਹ ਅਪਡੇਸ਼ਨ ਹੁੰਦੀ ਆ ਉਹਦੀ ਨਵੇਂ ਸਿਰੇ ਤੋਂ।
ਇੱਕ ਅੱਧਾ ਦਿਨ ਲੱਗ ਜਾਂਦਾ। ਹਾਂਜੀ ਜੀ
ਪਰ ਇੰਨਾ ਸਮਾਂ, ਇਹ ਤੇ ਬੀਰਬਲ ਵਾਲੀ ਖਿਚੜੀ ਦਾ ਹਿਸਾਬ ਕਿਤਾਬ ਬਣ ਗਿਆ ਇਹਨਾਂ ਦਾ।
ਜੀ ਜੀ ਜੀ।